ਭਾਰਤੀ ਜਨਤਾ ਪਾਰਟੀ Samana ਮੰਡਲ ਵੱਲੋਂ ਇੱਕ ਵਾਰੀ ਫੇਰ ਅੱਜ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਉਸ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਅੱਜ ਵਿਸ਼ਵਕਰਮਾ ਮੰਦਿਰ ਮੰਗਲਾ ਗਲੀ, ਮੰਗਲਾ ਗਲੀ ਦੇ ਬਿਲਕੁਲ ਸਾਹਮਣੇ ਜੋ ਵਿਸ਼ਵਕਰਮਾ ਮੰਦਿਰ ਹੈ, ਉਸ ਦੇ ਵਿੱਚ ਅੱਜ ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ, ਜਿੱਥੇ ਕਿ ਕੈਂਪ ਦੇ ਦੌਰਾਨ ਜੋ ਕੇਂਦਰ ਸਰਕਾਰ ਦੀਆਂ ਨੌ ਸਕੀਮਾਂ ਨੇ, ਉਸ ਨੂੰ ਜਨਤਕ ਪਹੁੰਚਾਉਣ ਦੇ ਲਈ ਇੱਥੇ ਉਹਨਾਂ ਦੇ ਫਾਰਮ ਭਰੇ ਜਾ ਰਹੇ ਨੇ।
ਹਾਂਜੀ।
ਜਤਿੰਦਰ ਜੀ, ਕੀ ਕਹਿਣਾ ਚਾਹੋਗੇ? ਅੱਜ ਫੇਰ ਇੱਕ ਵਾਰੀ ਤੁਸੀਂ ਵਿਸ਼ਵਕਰਮਾ ਮੰਦਿਰ ਮੰਗਲਾ ਗਲੀ ਦੇ ਸਾਹਮਣੇ ਜੋ ਇੱਕ ਕੈਂਪ ਲਗਾਇਆ ਗਿਆ ਹੈ, ਪਹਿਲਾਂ ਵੀ ਕੈਂਪ ਲਗਾਏ ਨੇ, ਅੱਜ ਫੇਰ ਇੱਕ ਇਸ ਨੂੰ ਪ੍ਰੋਗਰਾਮ ਨੂੰ ਅੱਗੇ ਵਧਾਇਆ ਗਿਆ।
ਕੇਂਦਰ ਸਰਕਾਰ ਦੀ ਜੋ ਜ਼ਰੂਰਤਮੰਦਾਂ ਨੂੰ ਦੇਣ ਵਾਸਤੇ ਸਕੀਮਾਂ ਨੇ, ਉਹਨਾਂ ਨੂੰ ਘਰ ਘਰ ਦੇਣ ਵਾਸਤੇ ਪਹਿਲਾਂ ਇਮਾਮਗੜ੍ਹ ਮੁਹੱਲੇ 'ਚ, ਦੂਸਰਾ ਗੋਪਾਲ ਭਵਨ 'ਚ, ਤੀਸਰਾ ਸ੍ਰੀ ਵਿਸ਼ਵਕਰਮਾ ਮੰਦਿਰ ਸੁਨਾਰਾ ਮੁਹੱਲੇ 'ਚ ਤੀਸਰਾ ਕੈਂਪ ਹੈ। ਇਸ 'ਚ ਨੌ ਸਕੀਮਾਂ ਨੇ ਸਾਡੀਆਂ। ਆਯੁਸ਼ਮਾਨ ਕਾਰਡ ਹੈ ਤੇ ਵਿਸ਼ਵਕਰਮਾ ਸਨਮਾਨ ਨਿਧੀ ਹੈ, ਕਿਸਾਨ ਸਨਮਾਨ ਨਿਧੀ ਹੈ, ਵਿਧਵਾ ਤੇ ਬੁਢਾਪਾ ਪੈਨਸ਼ਨ, ਟੂਲ ਵੰਡ ਕਿਟ ਪ੍ਰੋਗਰਾਮ ਹੈ। ਇਸ ਤਰ੍ਹਾਂ ਦੀਆਂ ਨੌ ਸਕੀਮਾਂ ਸਭ ਨੂੰ ਐਲੀਜੀਬਲ ਜੋ ਕੈਂਡੀਡੇਟ ਨੇ, ਜਿਨ੍ਹਾਂ ਨੂੰ ਜੋ ਪਾਤਰਤਾ ਪੂਰੀ ਕਰਦੇ ਨੇ, ਉਹਨਾਂ ਨੂੰ ਇੱਥੇ ਔਨ the spot ਦੋ ਤਿੰਨ ਤਰ੍ਹਾਂ ਦੀ ਸਕੀਮ ਤਾਂ ਔਨ the spot he provide ਕਰ ਰਹੇ ਹਾਂ ਅਸੀਂ, ਇੱਥੇ ਹੀ ਕਾਰਡ ਬਣਾ ਕੇ ਦੇ ਰਹੇ ਹਾਂ।
ਅੱਜ ਵੀ ਵੱਡੀ ਗਿਣਤੀ ਦੇ ਵਿੱਚ ਉਰੇ ਲੋਕ ਪਹੁੰਚ ਰਹੇ ਨੇ ਇਸ ਕੈਂਪ ਦਾ ਲਾਹਾ ਲੈਣ ਲਈ। ਇਸ ਤੋਂ ਬਾਅਦ ਵੀ ਹੋਰ ਵੀ ਕੈਂਪ ਲਗਾਏ ਜਾਣਗੇ Samana 'ਚ?
ਕਰੀਬ 125 ਦੇ ਕਰੀਬ ਲੋਕ ਇੱਥੇ ਆ ਚੁੱਕੇ ਨੇ ਹੁਣ ਤੱਕ ਇਸ ਕੈਂਪ 'ਚ। ਇਸ ਤੋਂ ਬਾਅਦ 7 ਤਰੀਕ ਨੂੰ ਇੱਕ ਹੋਰ ਕੈਂਪ ਲੱਗਣਾ ਹੈ। ਜਗ੍ਹਾ ਹਾਲੇ ਉਹਦੀ ਨਿਸ਼ਚਿਤ ਨਹੀਂ ਕੀਤੀ ਹੋਈ, ਜਿਸ ਤਰ੍ਹਾਂ ਵੀ ਬੈਠ ਕੇ ਆਪਾਂ ਪ੍ਰਧਾਨ ਜੀ ਨਾਲ ਨਿਸ਼ਚਿਤ ਕਰ ਲਾਂਗੇ, ਉਸ ਤੋਂ ਬਾਅਦ ਸਭ ਨੂੰ ਸੂਚਿਤ।
ਪਹਿਲਾਂ ਤੁਸੀਂ ਕੈਂਪ ਲਗਾਇਆ ਸੀ ਇਮਾਮਗੜ੍ਹ ਮੁਹੱਲੇ ਦੇ ਵਿੱਚ, ਫਿਰ ਤੁਸੀਂ ਗੋਪਾਲ ਭਵਨ ਦੇ ਵਿੱਚ ਵੀ ਲਗਾਇਆ ਤੇ ਅੱਜ ਇੱਥੇ ਮੰਗਲਾ ਗਲੀ ਦੇ ਸਾਹਮਣੇ ਮੰਦਿਰ 'ਚ ਲਗਾਇਆ ਹੈ। ਜਿਹੜੇ ਪਹਿਲਾਂ ਕੈਂਪ ਸੀਗੇ, ਉਹਦੇ ਜਿਹੜੇ ਉੱਥੇ ਕਾਰਡ ਵਗੈਰਾ ਜੋ ਵੀ ਬਣਾਏ ਗਏ ਸੀ, ਉਹ ਲੋਕਾਂ ਤੱਕ ਨਾਲ ਦੀ ਨਾਲ ਪ੍ਰੋਵਾਈਡ ਹੋ ਗਏ ਉਹ?
ਉਹ ਕਾਰਡ ਹਲੇ ਕੁਝ ਪ੍ਰਿੰਟਰ ਪ੍ਰੋਬਲਮ ਸੀ। ਅੱਜ ਮੈਂ ਕਾਰਡ ਲੈ ਕੇ ਆਇਆ ਉਹਨਾਂ ਦੇ ਤੇ ਅੱਜ ਸ਼ਾਮ ਤੱਕ ਉਹਨਾਂ ਨੂੰ ਕਾਰਡ
ਯਾਨੀ ਕਿ ਕਾਰਡ ਬਣ ਚੁੱਕੇ ਨੇ, ਜਿਹੜਿਆਂ ਦੇ ਲੀਗਲ ਜਿਹੜੇ ਉਹਨਾਂ ਦੇ ਡਾਕੂਮੈਂਟ ਸਹੀ ਪਾਏ ਗਏ ਨੇ, ਤਾਂ ਉਹਨਾਂ ਨੂੰ ਤੁਸੀਂ ਕਾਰਡ ਨੇ ਜਿਹੜੇ ਉਹ ਤੁਸੀਂ ਬਣਾ ਦਿੱਤੇ ਨੇ।
ਇਸ ਤਰ੍ਹਾਂ ਆਯੁਸ਼ਮਾਨ ਕਾਰਡ ਸਭ ਦੇ ਬਣ ਰਹੇ ਨੇ। ਇਹ ਇਮਾਮਗੜ੍ਹ ਮੁਹੱਲੇ ਦੇ ਉਹਨਾਂ ਦੇ ਕਾਰਡ ਨੇ। ਇਹ ਇਹਨਾਂ ਦਾ ਕਵਰ ਹੈ ਮੋਦੀ ਸਰਕਾਰ ਦਾ।
ਯਾਨੀ ਕਿ ਜੋ ਕਾਰਡ ਤੁਸੀਂ ਪਹਿਲਾਂ ਬਣਾਏ ਸੀ, ਉਹ ਤੁਹਾਡੇ ਲਈ ਜਿਹੜੇ ਲੀਗਲ ਡਾਕੂਮੈਂਟ ਜਿਨ੍ਹਾਂ ਦੇ ਸਹੀ ਸੀਗੇ, ਉਹਨਾਂ ਦੇ ਕਾਰਡ ਬਣ ਕੇ ਆ ਗਏ ਨੇ।
ਹਾਂ, ਉਹਨਾਂ ਦੇ।
ਇਹ ਤੁਸੀਂ ਅੱਜ ਉਹ ਵੀ ਦੇ ਰਹੇ ਹੋ?
ਹਾਂ।
ਉਹਨਾਂ ਨੂੰ ਬੁਲਾ ਬੁਲਾ ਕੇ ਦੇ ਰਹੇ ਹੋ?
ਬੁਲਾ ਕੇ ਅੱਜ ਦੇ ਦਾਂਗੇ ਸ਼ਾਮ ਤੱਕ।
ਸੋ ਇਸ ਤਰ੍ਹਾਂ ਕਿ ਜਤਿੰਦਰ ਸ਼ਰਮਾ ਜੀ, ਜੋ ਕਿ BJP ਮੰਡਲ ਦੇ ਸਮਾਣਾ ਦੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹੀ ਇਹ ਜਿਹੜੇ ਕੈਂਪ ਨੇ ਸਮਾਣਾ ਦੇ ਵਿੱਚ ਲਗਾਏ ਜਾ ਰਹੇ ਨੇ। ਤੇ ਦੇਖ ਸਕਦੇ ਹੋ ਕਿ ਜੋ ਕਾਰਡ ਪਹਿਲਾਂ ਬਣੇ ਸੀਗੇ, ਉਹ ਕਾਰਡ ਵੀ ਇਹਨਾਂ ਵੱਲੋਂ ਅੱਜ ਇੱਥੇ ਇਸ ਕੈਂਪ ਦੇ ਦੌਰਾਨ ਦਿੱਤੇ ਜਾ ਰਹੇ ਨੇ। ਤੇ ਹਰੇਕ ਦੇ ਇੱਕ ਤਰ੍ਹਾਂ ਦਾ ਇਹਨੂੰ ਇੱਕ ਹਰੇਕ ਮੁਹੱਲੇ ਦੇ ਵਿੱਚ ਜਾਂ ਹਰੇਕ ਵਾਰਡ ਦੇ ਵਿੱਚ ਕੈਂਪ ਨੇ ਜਿਹੜੇ ਇਹ ਲਗਾਤਾਰ ਲਗਾਏ ਜਾ ਰਹੇ ਨੇ, ਤਾਂ ਕਿ ਜਿੰਨੇ ਵੀ ਜ਼ਰੂਰਤਮੰਦ ਨੇ, ਜੋ ਇਸ ਜਿਹੜੀਆਂ ਸਹੂਲਤਾਵਾਂ ਨੇ, ਕਈਆਂ ਨੂੰ ਉਸ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਹੈ ਤੇ ਉਹਨਾਂ ਨੂੰ ਜਾਂ ਦਫ਼ਤਰਾਂ ਦੇ ਉਹਨਾਂ ਨੂੰ ਗੇੜੇ ਕੱਟਣੇ ਪੈਂਦੇ ਨੇ। ਇਹਨਾਂ ਦੇ ਵੱਲੋਂ ਜਿਹੜੀ ਟੀਮ ਲਗਾਈ ਗਈ ਹੈ, ਉਹ ਕੰਪਿਊਟਰ ਲੈ ਕੇ, ਲੈਪਟਾਪ ਲੈ ਕੇ ਇੱਥੇ ਮੌਕੇ ਦੇ ਉੱਤੇ ਹੀ ਕਾਗਜ਼ ਵਗੈਰਾ ਚੈੱਕ ਕਰ ਰਹੇ ਨੇ ਤੇ ਜਿਹੜੇ ਬੰਦੇ ਦਾ ਜਿਸ ਟਾਈਪ ਦਾ ਜਿਹੜਾ ਕਾਰਡ ਹੈ ਉਹ ਬਣਨ ਦੇ ਯੋਗ ਹੈਗਾ, ਉਹਨੂੰ ਨਾਲ ਦੀ ਨਾਲ ਬਣਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਅੱਗੇ ਨੂੰ ਵੀ ਹੋਰ ਵੀ ਕੈਂਪ ਲੱਗਣਗੇ, ਜਿਹਦੀ ਜਾਣਕਾਰੀ ਤੁਹਾਨੂੰ ਫੇਰ ਅਸੀਂ ਦੇਵਾਂਗੇ, ਤਾਂ ਕਿ ਤੁਸੀਂ ਇਸ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕੋ।
ਇੱਕ ਯੁਵਾ ਟੀਮ ਬਾਰੇ ਵੀ।
ਹਾਂਜੀ।
ਇਹ ਸਾਡੀ ਯੁਵਾ ਟੀਮ ਪਰੀਕਸ਼ਿਤ ਜੀ।
ਪ੍ਰੀਕਸ਼ਿਤ ਪਾਠਕ ਜੀ, ਹਾਂਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਤਨ ਧਨ ਨਾਲ ਜਤਿੰਦਰ ਜੀ ਨਾਲ ਲੱਗੇ ਹੋਏ ਹੋ, ਇਸ ਕੈਂਪਾਂ 'ਚ ਤੁਹਾਨੂੰ ਦੇਖ ਰਹੇ ਹਾਂ ਅਸੀਂ, ਹਰੇਕ ਕੈਂਪ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੋ।
ਹਾਂਜੀ। ਇਹ ਜੀ ਜਿਹੜੀਆਂ ਸੈਂਟਰ ਦੀਆਂ, ਮੋਦੀ ਜੀ ਦੀਆਂ ਜਿਹੜੀਆਂ ਸਕੀਮਾਂ ਨੇਗੀਆਂ, ਲੋਕਾਂ ਤੱਕ ਪਹੁੰਚਾਉਣ ਦੇ ਇੱਕ ਜ਼ਰੀਆ ਇਹ, ਜਿਹੜੀ ਕਿ ਸਾਨੂੰ ਉੱਤੋਂ ਸੈਂਟਰ ਸਰਕਾਰ ਵੱਲੋਂ ਆਇਆ ਹੋਇਆ ਹੈ। ਤੇ ਜਿਨ੍ਹਾਂ ਜਿਨ੍ਹਾਂ ਦੇ ਵੀ ਕਾਰਡ ਐਲੀਜੀਬਲ ਨੇ, ਜਿਹੜੇ ਵੀ ਕਾਰਡ ਦੇ ਨੇ, ਇੱਥੇ ਤਕਰੀਬਨ ਜਿੰਨੀਆਂ ਵੀ ਯੋਜਨਾਵਾਂ ਨੇ, ਸਾਰਿਆਂ ਦੇ ਅਸੀਂ ਕਾਰਡ ਬਣਾ ਰਹੇ ਹਾਂਗੇ। ਤੇ ਜਿਨ੍ਹਾਂ ਦਾ ਪਿਛਲੀ ਵਾਰੀ ਕੈਂਪ ਇਮਾਮਗੜ੍ਹ 'ਚ ਲੱਗਿਆ ਸੀਗਾ, ਉਹਨਾਂ ਦੇ ਵੀ ਇਸ ਵਾਰੀ ਅਸੀਂ ਕਾਰਡ ਨਾਲ ਲੈ ਕੇ ਆਏ ਹਾਂਗੇ ਕਢਵਾ ਕੇ। ਤੇ ਜਿਵੇਂ ਵੀ ਮੋਦੀ ਜੀ ਦੀਆਂ ਸਕੀਮਾਂ ਹੋਣਗੀਆਂ, ਉਵੇਂ ਅੱਗੇ ਅੱਗੇ ਅਸੀਂ ਸਾਰੇ ਲੋਕਾਂ ਤੱਕ ਪਹੁੰਚਾਉਂਦੇ ਰਵਾਂਗੇ।
ਪ੍ਰੀਕਸ਼ਿਤ ਪਾਠਕ ਦੇ ਯੁਵਾ ਨੇਤਾ ਨੇ ਸਮਾਣਾ ਤੋਂ BJP ਦੇ।
ਤੇ ਸਾਡੇ ਵਿਨੈ ਸ਼ਰਮਾ ਜੀ ਨੇ।
ਹਾਂਜੀ ਵਿਨੈ ਜੀ।
ਮੈਂ Vinay Kumar Sharma, incharge ward number 15, BJP Samana. ਇਹ ਜੋ ਮੋਦੀ ਜੀ ਸਰਕਾਰ ਵੱਲੋਂ, ਸਾਡੇ ਬਹੁਤ ਹੀ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਸਰਕਾਰ ਦੀਆਂ ਜੋ ਸਕੀਮਾਂ ਨੇ, ਜੋ ਕਿ ਸਾਰੇ ਵਰਗਾਂ ਵਾਸਤੇ ਜਿਹੜੀਆਂ ਇਹ ਸਕੀਮਾਂ ਚਲਾਈਆਂ ਹੋਈਆਂ ਨੇ, ਇਹਨਾਂ ਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ, ਜਿਹਦੇ ਤਹਿਤ ਸਾਡੇ ਮੰਡਲ ਦੇ ਪ੍ਰਧਾਨ ਜਤਿੰਦਰ ਸ਼ਰਮਾ ਜੀ, ਦੀਕਸ਼ਿਤ ਪਾਠਕ ਜੀ, ਸਾਡੇ ਗੋਲੂ ਜੀ, ਲੱਡੂ ਜੀ, ਇਹ ਸਾਰੀ ਟੀਮ ਜਿਹੜੀ ਹੈਗੀ ਹੈ ਦਿਨ ਰਾਤ ਸਾਡੇ ਭੱਲਾ ਸਾਹਿਬ, ਹਰ ਬੰਦਾ ਜਿਹੜਾ ਹੈਗਾ ਟੀਮ ਦੇ ਰੂਪ ਦੇ ਵਿੱਚ ਸ਼ਹਿਰ ਘਰ ਘਰ 'ਚ ਜਾ ਰਹੇ ਆ, ਸ਼ਹਿਰ 'ਚ ਜਾ ਰਹੇ ਆ ਤੇ ਇਹ ਜਿਹੜੀਆਂ ਸਕੀਮਾਂ ਨੇ, ਜਿਹੜੇ ਐਲੀਜੀਬਲ ਪਰਸਨਸ ਨੇ, ਜਿਨ੍ਹਾਂ ਦੀਆਂ ਸਾਰੀਆਂ ਜਿਹੜੇ ਹੈਗੇ ਨੇ ਉਹਦੇ 'ਚ ਕੁਆਲੀਫਾਈਡ ਕਰਦੇ ਨੇ, ਉਹਨਾਂ ਨੂੰ ਲੋਕਲਸ ਲੋਕ ਨੇ, ਉਹਨਾਂ ਨੂੰ ਸਾਰਿਆਂ ਨੂੰ ਘਰ ਘਰ ਇੱਥੇ ਬੁਲਾ ਕੇ ਕੈਂਪਾਂ ਦੇ ਵਿੱਚ ਉਹਨਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਕੀਤੀ ਜਾਂਦੀ ਹੈ। ਉਹਨਾਂ ਦੇ ਕਾਰਡ ਬਣਾਏ ਜਾਂਦੇ ਨੇ। ਕਾਰਡ ਬਣਨ ਤੋਂ ਬਾਅਦ ਉਹਨਾਂ ਨੂੰ ਬਕਾਇਦਾ ਪ੍ਰਿੰਟ ਆਊਟ ਕਰਕੇ, ਕਾਰਡ ਬਣਾ ਕੇ ਉਹਨਾਂ ਦੇ ਘਰ ਘਰ ਜਾ ਕੇ ਪਹੁੰਚਾਏ ਜਾਂਦੇ ਨੇ। ਇਹਦੇ ਨਾਲ ਜਿਹੜਾ ਹੈਗਾ ਮੋਦੀ ਸਰਕਾਰ ਜੀ ਵੱਲੋਂ ਜਿਹੜੀ ਗਰੀਬਾਂ ਦੀ ਸਹਾਇਤਾ ਕੀਤੀ ਜਾਂਦੀ ਹੈ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਮੋਦੀ ਸਰਕਾਰ ਦੇ ਔਰ ਸਾਡੀ ਜਿਹੜੀ ਲੋਕਲ ਟੀਮ ਦੇ ਔਰ ਪੰਜਾਬ ਦੇ ਵਿੱਚ ਜੋ ਭਾਜਪਾ ਸਾਡਾ ਹੈਗਾ, ਉਹਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਜੋ ਇਹ ਗਰੀਬ ਪਰਿਵਾਰਾਂ ਵਾਸਤੇ, ਸਾਰੇ ਪਰਿਵਾਰਾਂ ਵਾਸਤੇ ਜੋ ਸਕੀਮਾਂ ਚਲਾਈਆਂ ਗਈਆਂ ਨੇ ਔਰ ਨਾਲ ਨਾਲ ਜਿਹੜਾ ਹੈਗਾ ਖੱਜਲ ਖੁਆਰੀ ਤੋਂ ਜਿਹੜਾ ਹੈਗਾ ਉਹ ਲੋਕ ਬਚਦੇ ਨੇ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਅਸੀਂ ਸੇਵਾ ਕੇਂਦਰਾਂ ਦੇ ਵਿੱਚ ਜਾਂਦੇ ਹਾਂ। ਸੇਵਾ ਕੇਂਦਰਾਂ ਦੇ ਵਿੱਚ ਚਾਹੇ ਉਹ ਪੰਜਾਬ ਸਰਕਾਰ ਨੇ ਸੇਵਾ ਕੇਂਦਰ ਇੱਕ ਨਾਮ ਦੇ ਜ਼ਰੂਰ ਖੋਲ੍ਹੇ ਹੋਏ ਨੇ, ਪਰ ਉਹਨਾਂ ਦੇ ਵਿੱਚ ਜਿਹੜਾ ਹੈਗਾ ਲਾਈਨਾਂ ਦੇ ਵਿੱਚ ਜਾ ਕੇ ਸਵੇਰੇ 5 ਵਜੇ ਜਾ ਕੇ ਟੋਕਨ ਲੈਣੇ ਪੈਂਦੇ ਨੇ। ਉਸ ਤੋਂ ਬਾਅਦ ਉਹਨਾਂ ਦੇ ਲਾਈਨਾਂ ਦੇ ਵਿੱਚ ਖੜ੍ਹ ਕੇ 12-12 ਵਜੇ ਤੱਕ ਰਾਤ ਦੁਪਹਿਰ ਦੇ, 2-2 ਵਜੇ ਤੱਕ ਦੁਪਹਿਰ ਦੇ ਜਿਹੜੇ ਲਾਈਨਾਂ 'ਚ ਲੱਗਿਆ ਜਾਂਦਾ ਹੈ। ਫਿਰ ਉੱਥੇ ਫੀਸ ਲੈ ਕੇ ਬਕਾਇਦਾ ਉਹਨਾਂ ਦਾ ਜਿਹੜੀ ਹੈਗੀ ਸਹੂਲਤਾਂ ਜਿਹੜੀਆਂ ਹੈਗੀਆਂ ਇਹ ਦਿੱਤੀਆਂ ਜਾਂਦੀਆਂ ਨੇ। ਬਟ ਜਿਹੜਾ ਹੈਗਾ ਇੱਥੇ ਮੋਦੀ ਜੀ ਸਰਕਾਰ ਵੱਲੋਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਖੱਜਲ ਖੁਆਰੀ ਤੋਂ ਬਕਾਇਦਾ ਘਰਾਂ ਦੇ ਵਿੱਚ ਜਾ ਕੇ ਇਹ ਸਾਰੀਆਂ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਨਾਲ ਜਿਹੜਾ ਹੈਗਾ ਉਹਨਾਂ ਦੇ ਘਰੋਂ ਘਰੀ ਜਾ ਕੇ ਉਹਨਾਂ ਦੇ ਕਾਰਡ ਜਿਹੜੇ ਇਹ ਪਹੁੰਚਾਏ ਜਾ ਰਹੇ ਨੇ। ਇਸੇ ਲੜੀ ਦੇ ਵਿੱਚ ਅੱਗੇ ਹੋਰ ਵੀ ਕੈਂਪ ਲੱਗਦੇ ਰਹਿਣਗੇ ਔਰ ਅਸੀਂ ਇਸ ਚੀਜ਼ ਦੇ ਬਹੁਤ ਬਹੁਤ ਧੰਨਵਾਦੀ ਹਾਂ ਮੋਦੀ ਸਰਕਾਰ ਜੀ ਦੇ। ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਇਸ ਸਕੀਮ ਦਾ ਲਾਭ ਲੈਣਾ ਹੈ ਔਰ ਜਿਸ ਤਰ੍ਹਾਂ ਵੀ ਕੋਈ ਕਾਰਡ ਜਿਹੜਾ ਰਹਿੰਦਾ ਕਿਸੇ ਦਾ, ਉਹ ਆ ਕੇ ਵੱਧ ਚੜ੍ਹ ਕੇ ਇਹਨਾਂ ਕੈਂਪਾਂ 'ਚ ਆਓ ਤੇ ਇਹਨਾਂ ਦੀ ਆਪਣੀਆਂ ਸਕੀਮਾਂ ਦਾ ਲਾਭ ਲਓ ਔਰ ਭਾਜਪਾ ਸਰਕਾਰ ਦੇ ਜਿਹੜੇ ਹੱਥ ਮਜ਼ਬੂਤ ਕਰੋ, ਤਾਂ ਜੋ ਜਿਹੜਾ ਆਉਣ ਵਾਲੇ ਜਿਹੜੇ ਸਿਸਟਮ ਹੈ, ਕੋਈ ਦੋ ਰਾਏ ਨਹੀਂ ਹੈ ਕਿ 2027 ਦੇ ਵਿੱਚ ਜਿਹੜਾ ਹੈਗਾ ਭਾਜਪਾ ਸਰਕਾਰ ਜਿਹੜੀ ਆ ਪੰਜਾਬ 'ਚ ਵੀ ਬਣਨ ਜਾ ਰਹੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਸਿਸਟਮ ਜਿਹੜਾ ਹੈਗਾ ਲਾਈਨਾਂ 'ਚ ਲੱਗਣ ਵਾਲਾ, ਧੱਕੇ ਖਾਣ ਵਾਲਾ ਔਰ ਬਹੁਤ ਜ਼ਿਆਦਾ ਜਿਹੜੀ ਸਿਸਟਮ ਹੈ ਉਹ ਖਤਮ ਹੋ ਜਾਏਗਾ। ਲੋਕਾਂ ਨੂੰ ਘਰ ਘਰ ਜਾ ਕੇ ਜਿਹੜੀਆਂ ਸਹੂਲਤਾਂ ਜਾਰੀ ਰਹਿਣਗੀਆਂ। ਮੈਂ ਧੰਨਵਾਦੀ ਹਾਂ ਜੀ।
ਬਾਹਰ ਇੱਕ ਪੋਸਟਰ ਦੇਖ ਰਹੇ ਸੀ, ਮੋਦੀ ਜੀ ਦੀ ਫੋਟੋ ਲੱਗੀ ਹੋਈ ਹੈ, ਉਹਦੇ ਉੱਤੇ ਲਿਖੀ ਹੋਈ ਹੈ, "ਭਾਜਪਾ ਸਰਕਾਰ ਹਰੇਕ ਦੇ ਦੁਆਰ।" ਇਹ ਦੇਖੋ, ਜੋ ਗੱਲ ਇਹ ਕਰ ਰਹੇ ਸੀਗੇ ਵੀ ਜੋ ਪਹਿਲਾਂ ਜੋ ਕਿਉਂਕਿ ਸੈਂਟਰ ਦਾ ਤੇ ਇੱਕ ਸਟੇਟ ਗੌਰਮੈਂਟ ਦਾ ਇੱਕ ਬਹੁਤ ਵੱਡਾ ਇੱਕ ਰੋਲ ਪਲੇ ਹੁੰਦਾ ਹੈਗਾ ਤੇ ਕਹਿ ਰਹੇ ਨੇ ਵੀ ਲੋਕ ਜਾਂਦੇ ਨੇ, ਸੇਵਾ ਕੇਂਦਰਾਂ 'ਚ ਜਾਂਦੇ ਨੇ, ਦਫ਼ਤਰਾਂ 'ਚ ਜਾਂਦੇ ਨੇ, ਉੱਥੇ ਧੱਕੇ ਖਾਂਦੇ ਨੇ, ਉਹਨਾਂ ਦੇ ਫਾਰਮ ਨਹੀਂ ਭਰੇ ਜਾਂਦੇ ਜਾਂ ਕਈ ਪੜ੍ਹੇ ਲਿਖੇ ਨਹੀਂ ਹੈਗੇ। ਪਰ ਜਿਹੜੀ ਇਹਨਾਂ ਦੇ ਮੰਡਲ ਵੱਲੋਂ ਜੋ ਇਹ ਸੇਵਾ ਨਿਭਾਈ ਜਾ ਰਹੀ ਹੈ, ਉਹ ਹਰੇਕ ਬੂਥ ਦੇ ਉੱਤੇ ਇਹਨਾਂ ਨੇ ਆਪਣਾ ਟਾਰਗੇਟ ਰੱਖਿਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਹਰੇਕ ਵਾਰਡ ਦੇ ਵਿੱਚ ਹੁਣ ਜਿਵੇਂ ਲਗਾਏ ਜਾ ਰਹੇ ਨੇ, ਉਵੇਂ ਬੂਥਾਂ ਦੇ ਵਿੱਚ ਵੀ ਜਾ ਕੇ ਇਹ ਕੈਂਪ ਨੇ ਜਿਹੜੇ ਲਗਾਏ ਜਾਣਗੇ, ਤਾਂ ਕਿ ਬੰਦੇ ਲੋਕਾਂ ਨੂੰ ਜਿਹੜੇ ਜਿਹੜੇ ਜ਼ਰੂਰਤਮੰਦ ਨੇ, ਜਿਨ੍ਹਾਂ ਤੱਕ ਇਹ ਸਕੀਮਾਂ ਨਹੀਂ ਪਹੁੰਚਦੀਆਂ ਜਾਂ ਜਿਨ੍ਹਾਂ ਨੂੰ ਇਸ ਦੀ ਜਾਣਕਾਰੀ ਨਹੀਂ ਹੁੰਦੀ, ਉਹ ਜਾਣਕਾਰੀ ਹੈ ਜਿਹੜੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਜੋ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਨੇ ਉਹ ਤੋਂ ਵਾਂਝੇ ਜਿਹੜੇ ਲੋਕ ਨੇ ਉਹ ਇਸ ਸਕੀਮ ਦਾ ਲਾਭ ਲੈ ਸਕਣ। Samana Helpline ਤੋਂ ਦੇਵਕੀ ਨੰਦਨ ਸਿੰਗਲਾ।
ਇੱਕ ਦੇਵਕੀ ਜੀ, ਇਹਨਾਂ ਦੀ ਹੋਰ ਕਰਿਓ ਇੱਕ ਬਾਈਟ।
ਲੋਕਾਂ ਨੂੰ ਵੱਧ ਤੋਂ ਵੱਧ ਅਪੀਲ ਹੈ ਕਿ ਜਿਹੜੀ ਇਹ ਸਕੀਮਾਂ ਮੋਦੀ ਸਰਕਾਰ ਕੰਨੀਓਂ ਚਲਾਈ ਜਾ ਰਹੀ ਹੈ, ਇਹਨਾਂ ਨੂੰ ਵੱਧ ਤੋਂ ਵੱਧ ਲਾਭ ਲਓ ਆ ਕੇ, ਜੋ ਕਿ ਅਸੀਂ ਵੀ
ਮੈਂ ਭੇਜਦਾ।
ਆਉਣ ਵਾਲੇ ਟਾਈਮ 'ਚ ਹੋਰ ਵੱਧ ਚੜ੍ਹ ਕੇ ਸੇਵਾ ਕਰ ਸਕੀਏ। ਲੋਕਾਂ ਨੂੰ ਵਾਰ-ਵਾਰ ਇਹ ਅਪੀਲ ਕਰਦਾ ਕਿ ਵੱਧ ਤੋਂ ਵੱਧ ਆ ਕੇ ਆਪਣਾ ਇਸ ਸੇਵਾ ਦਾ ਲਾਭ ਲੈਣ।
ਲੱਡੂ ਭੱਲਾ ਜੀ ਅਪੀਲ ਕਰ ਰਹੇ ਸੀ ਕਿ ਵੱਧ ਤੋਂ ਵੱਧ ਇਹ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਇਹਨਾਂ ਦਾ ਲਾਭ ਲਵੋ। ਹਾਂਜੀ ਚਾਵਲਾ ਜੀ, ਕੀ ਕਹਿਣਾ ਚਾਹੋਗੇ?
ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨੇ ਜੋ ਘਰ ਘਰ ਲੋਕਾਂ ਦੀ ਸੇਵਾ ਲਈ ਆਯੁਸ਼ਮਾਨ ਕਾਰਡ ਜਾਂ ਹੋਰ ਜਿਹੜੀ ਸਕੀਮਾਂ ਨੇ ਭੇਜੀਆਂ ਨੇ, ਅਸੀਂ ਹਰ ਬੰਦੇ ਨੂੰ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਕਰਾਂਗੇ ਕਿ ਇਸ ਸਕੀਮ ਦਾ ਲਾਭ ਲਓ ਤੇ ਹਰ ਘਰ 'ਚ ਆਯੁਸ਼ਮਾਨ ਕਾਰਡ, ਹੋਰ ਸਕੀਮਾਂ ਦਾ ਲਾਭ ਲੈ ਕੇ ਭਾਜਪਾ ਸਰਕਾਰ ਨੇ ਜੋ ਘਰ ਘਰ ਸਕੀਮਾਂ ਭੇਜੀਆਂ ਨੇ, ਉਹਨਾਂ ਦਾ ਲਾਭ ਉਠਾਓ। ਬਹੁਤ ਬਹੁਤ ਧੰਨਵਾਦ।
ਅਗਲਾ ਕੈਂਪ ਕਦੋਂ ਲਗਾਇਆ ਜਾ ਰਿਹਾ ਹੈ?
ਸਰ, ਸਾਡੇ ਸ਼ਡਿਊਲ ਦੇ ਅਨੁਸਾਰ ਅਗਲਾ ਤਰੀਕ ਜਿਹੜਾ ਕੈਂਪ ਹੈ ਸਾਡਾ ਸਮਾਣੇ ਦੇ 7 ਤਰੀਕ ਨੂੰ ਲਗਾਇਆ ਜਾ ਰਿਹਾ। ਉਹਦੀ ਜਗ੍ਹਾ ਜਿਹੜੀ ਹੈ ਉਹ 7 ਜੂਨ ਨੂੰ ਲਗਾਇਆ ਜਾ ਰਿਹਾ, ਸਿਰਫ ਇਹ 5-6 ਦਿਨਾਂ ਬਾਅਦ ਹੀ।
ਜੂਨ ਨੂੰ। ਠੀਕ ਹੈ ਜੀ।
ਇਸੇ ਤਰ੍ਹਾਂ ਲਗਾਤਾਰ ਕੈਂਪ ਲੱਗਦੇ ਰਹਿਣਗੇ। ਸ਼ਡਿਊਲ ਦੇ ਅਨੁਸਾਰ ਡੇਟ ਤੈਅ ਹੋ ਚੁੱਕੀ ਹੈ, ਜਗ੍ਹਾ ਜਿਹੜੀ ਹੈ ਉਹ ਕਨਵੇ ਕਰ ਦਿੱਤੀ ਜਾਊਗੀ। ਮੈਸੇਜ ਸਾਡੇ ਗਰੁੱਪ ਬਣੇ ਹੋਏ ਨੇ, ਸਾਰੇ ਸ਼ਹਿਰ ਦੇ ਅੰਦਰ ਅਸੀਂ ਪਾ ਦਿੰਦੇ ਹਾਂ।
ਤੁਸੀਂ ਗੱਲ ਕੀਤੀ ਕੇਂਦਰ ਸਰਕਾਰ ਦੀ ਤੇ ਉਹਦੇ ਤੇ ਜੋ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਇਹ ਜਨ ਜਨ ਦੇ ਦਰਬਾਰ ਦੇ ਵਿੱਚ ਜਾ ਕੇ, ਮੰਦਰਾਂ ਦੇ ਵਿੱਚ ਕੈਂਪ ਲਗਾ ਕੇ ਦਿੱਤੀਆਂ ਜਾ ਰਹੀਆਂ ਨੇ, ਉਹਦੇ ਲਈ ਕੀ ਕਹਿਣਾ ਚਾਹੋਗੇ? ਤੁਸੀਂ ਗੱਲ ਕੀਤੀ ਕਿ ਆਉਣ ਵਾਲਾ ਸਮੇਂ ਦੇ ਵਿੱਚ ਅਸੀਂ BJP ਜਿਹੜੀ ਹੈ ਉਹ ਪੰਜਾਬ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ, ਉਸ ਚੀਜ਼ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਜਿਹੜੀਆਂ ਸਕੀਮਾਂ ਨੇ ਇਹਦੇ ਬਾਰੇ ਤੇ ਇਹ ਜਿਹੜਾ ਲਿੰਕ ਤੁਸੀਂ ਸੈਂਟਰ ਦਾ ਤੇ ਸਟੇਟ ਦਾ ਗੱਲ ਕਰ ਰਹੇ ਹੋ?
ਦੇਖੋ ਸਰ, ਇਹਦੇ 'ਚ ਇਹ ਹੈ ਵੀ ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਕ ਜਨਤਾ ਦੀ, ਆਵਾਮ ਦੀ ਆਵਾਜ਼ ਹੈ। ਅੱਜ ਜਨਤਾ ਪੂਰੇ ਤਿਆਰ ਹੈ ਕਿ ਹਰ ਬੰਦੇ ਨੂੰ ਇਹ ਪਤਾ ਹੈ ਕਿ ਅਗਰ ਸੈਂਟਰ 'ਚ ਭਾਜਪਾ ਸਰਕਾਰ ਹੈ, ਉਹਨਾਂ ਨੇ ਸਾਡੇ ਦੇਸ਼ ਦਾ ਵਿਕਾਸ ਕੀਤਾ ਹੈ, ਹਰ ਬੰਦੇ ਨੂੰ ਉਹ ਸਿਕਿਉਰਿਟੀ ਮਿਲੀ ਹੈ। ਜਿਹੜੀਆਂ ਇਹ ਸਕੀਮਾਂ ਨੇ ਇਹ ਵੀ ਘਰ ਘਰ ਪਹੁੰਚ ਰਹੀਆਂ ਨੇ, ਹਰ ਸੰਸਥਾ ਦੇ ਵਿੱਚ, ਹਰ ਧਰਮਸ਼ਾਲਾ ਦੇ ਵਿੱਚ, ਹਰ ਮੰਦਿਰ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਇਹ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਨੇ ਇਹਨਾਂ ਨੂੰ ਪਹੁੰਚਾਈਆਂ ਜਾ ਰਹੀਆਂ ਨੇ। ਤਾਂ ਜਿਹੜਾ ਹੈਗਾ ਪੰਜਾਬ ਜਿਹੜੇ ਹੈਗੇ ਨੇ, ਪੰਜਾਬ ਦੇ ਲੋਕ ਨੇ ਇਸ ਚੀਜ਼ ਤੋਂ ਸਮਝ ਚੁੱਕੇ ਨੇ ਕਿ ਭਾਜਪਾ ਤੋਂ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ ਹੈ। ਅਗਰ ਪੰਜਾਬ ਨੂੰ ਤਰੱਕੀ ਚਾਹੀਦੀ ਹੈ, ਅਗਰ ਪੰਜਾਬ ਜਿਹੜਾ ਹੈਗਾ ਸਾਨੇ ਅੱਗੇ ਵਧਾਉਣਾ ਹੈ, ਤਾਂ ਉਹਦੇ ਲਈ ਸਾਨੂੰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਮੋਦੀ ਜੀ ਦੀ ਸਰਕਾਰ ਸਾਨੂੰ ਬਣਾਉਣੀ ਪਏਗੀ।
ਸਟੇਟ ਦੀ ਸਕੀਮ ਨਹੀਂ ਹੈਗੀ ਉਹ ਹੈ।
ਪਰ ਇਹਦੇ ਵਿੱਚ ਦੇਖਿਆ ਗਿਆ ਕਿ ਪਿਛਲੇ ਕਈ ਸਾਲਾਂ ਤੋਂ ਜਿਹੜੀਆਂ ਕਿ ਸੈਂਟਰ ਦੀਆਂ ਸਕੀਮਾਂ ਨੇ, ਉਹ ਸੇਵਾ ਕੇਂਦਰਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਪਣੀਆਂ ਸਕੀਮਾਂ ਕਹਿ ਕੇ ਬਲਕਿ ਲੋਕਾਂ ਨੂੰ ਖੱਜਲ ਖਵਾਰ ਵੀ ਕੀਤਾ ਜਾਂਦਾ ਹੈ ਔਰ ਇਹ ਬਲਕਿ ਕਿਹਾ ਜਾਂਦਾ ਹੈ ਕਿ ਇਹ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ ਔਰ ਉੱਥੇ ਫੀਸ ਵੀ ਲਈ ਜਾਂਦੀ ਹੈ, ਲਾਈਨਾਂ 'ਚ ਵੀ ਲੱਗਿਆ ਜਾਂਦਾ, ਖੱਜਲ ਖੁਆਰੀ ਵੀ ਹੁੰਦੀ ਹੈ। ਪਰੰਤੂ ਮੋਦੀ ਜੀ ਦੀ ਰਹਿਨੁਮਾਈ ਦੇ ਵਿੱਚ ਪੰਜਾਬ ਦੀ ਜਿਹੜੀ ਟੀਮ ਹੈ ਇਹ ਸਕੀਮਾਂ ਨੂੰ ਘਰ ਘਰ ਪਹੁੰਚਾ ਰਹੀ ਹੈ। ਉਹਨਾਂ ਨੂੰ ਕੋਈ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਹੈ, ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈ। ਬਕਾਇਦਾ ਪ੍ਰਿੰਟ ਕਰਕੇ ਕਾਰਡ ਬਣਾ ਕੇ ਉਹਨਾਂ ਦੇ ਘਰ ਘਰ ਪਹੁੰਚਾਏ ਜਾ ਰਹੇ ਨੇ।
ਕੋਈ ਚਾਰਜਿੰਗ ਵੀ ਲੈ ਰਹੀ ਜੀ?
ਕੋਈ ਚਾਰਜ ਨਹੀਂ ਜੀ, ਬਿਨਾਂ ਕਿਸੇ ਪੈਸੇ ਤੋਂ। ਬਕਾਇਦਾ ਟੀਮ ਲੱਗੀ ਹੋਈ ਹੈ, ਬਕਾਇਦਾ ਟੀਮ ਆਪੇ ਫਾਰਮ ਭਰ ਰਹੀ ਹੈ, ਆਪੇ ਟੀਮ ਉਹਨਾਂ ਨੂੰ ਜਿਹੜਾ ਹੈਗਾ ਕੇਂਦਰ ਤੱਕ ਲੈ ਕੇ ਆ ਰਹੀ ਹੈ। ਆਪਣੇ ਆਪ ਟੀਮ ਜਿਹੜੇ ਹੈਗੇ ਉਹਨਾਂ ਦੇ ਸਾਰੇ ਕਾਰਡ ਬਣਾ ਕੇ ਘਰ ਘਰ ਵੰਡ ਰਹੇ ਆ, ਜਿਹਦੇ 'ਚ ਕੋਈ ਪੈਸਾ ਨਹੀਂ ਲੱਗ ਰਿਹਾ, ਕੋਈ ਕੋਸਟ ਨਹੀਂ ਹੈ ਔਰ ਖੱਜਲ ਖੁਆਰੀ ਤੋਂ ਲੋਕ ਬਚ ਰਹੇ ਨੇ। ਇਹ ਸੈਂਟਰ ਦੀਆਂ ਸਕੀਮਾਂ ਨੇ, ਨਾ ਕਿ ਪੰਜਾਬ ਸਰਕਾਰ ਦੀਆਂ ਨੇ। ਮੈਂ ਸਭ ਨੂੰ ਬੇਨਤੀ ਕਰਾਂਗਾ ਪੂਰੇ ਪੰਜਾਬ ਨੂੰ ਬੇਨਤੀ ਕਰਾਂਗਾ ਕਿ ਜਿਹੜੀਆਂ ਇਹ ਮੋਦੀ ਜੀ ਵੱਲੋਂ ਸਕੀਮਾਂ ਚਲਾਈਆਂ ਗਈਆਂ ਨੇ ਸੈਂਟਰ ਦੀਆਂ, ਇਹ ਸਾਰੇ ਸਮਾਣਾ ਵਾਸੀ, ਪਟਿਆਲਾ ਜ਼ਿਲ੍ਹਾ ਔਰ ਪੂਰਾ ਪੰਜਾਬ ਇਹਨਾਂ ਦਾ ਲਾਭ ਉਠਾਓ ਔਰ ਇੱਕ ਹੀ ਮਨ ਦੇ ਵਿੱਚ ਬਿਠਾਓ ਕਿ ਇਹ ਸਕੀਮਾਂ ਜਿਹੜੀਆਂ ਨੇ ਇਹ ਸੈਂਟਰ ਵੱਲੋਂ, ਮੋਦੀ ਜੀ ਵੱਲੋਂ ਭੇਜੀਆਂ ਗਈਆਂ ਨੇ, ਨਾ ਕਿ ਪੰਜਾਬ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ।